Take shit. I got no love for the is If you wanna play tough and wanna hate this, I'll show up. I don't ever slow up, no, I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no, I don't take shit. I got no love for the fakeness. If you wanna play tough and wanna hate this, I'll always show up. everything i do so instinctive and so passionate every word i move so descriptive like and as you say if i got a van dread it's ared maan yog cm sahab kolo jada gangsters te waar muhim shuru kiti gayi hai ode ch operation prahar 72 ghante vaste punjab ch is vele jari hai commissionerate police amritsar nu bahut vaddi success mili hai ode ch hun tak je dekhiye 301 bande jade hun tak giraftar ho chukke hai is 2.5 dinan ch main kahunga kuke je sham tak da samay baki hai ਉਦੀ ਐਵਰੇਜ ਤਕਰੀਬਨ 300 ਦੀ ਐਵਰੇਜ ਦੀ ਐਵਰੇਜ ਲਈ ਹੈ ਤਾਂ 100 ਪਰ ਡੇ ਜਿਹੜਾ ਕ੍ਰਿਮੀਨਲ ਐਲੀਮੈਂਟ ਤੇ ਜਿਹੜਾ ਗੈਂਗਸਟਰਸ ਦੇ ਜਿਹੜੇ ਉਹਨਾਂ ਦੇ ਲੌਜਿਸਟਿਕ سپورਟ ਉਹਨਾਂ ਨੂੰ ਦਿੰਦੇ ਆ ਜਾਂ ਉਹਨਾਂ ਨੂੰ ਅਬੈਟ ਕਰਦੇ ਆ ਜਾਂ ਉਹਨਾਂ ਨੂੰ ਸਪੋਰਟ ਕਰਦੇ ਆ ਉਹਨਾਂ ਦੀ ਬੈਕਅਪ ਟੀਮ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਵੈਸੇ ਵੀ ਜਿਹੜੇ ਕ੍ਰਿਮੀਨਲ ਆਫੈਂਸਸ ਵਿੱਚ ਬਹੁਤ ਸਾਰੇ ਲੋਕ ਨੇ ਇੰਪੋਰਟੈਂਟ ਨੇ ਕੋਈ ਆਰਮਜ਼ ਐਕਟ ਦਾ ਕੋਈ ਹੋਰ ਹੈ ਪ੍ਰੋਕਲੇਮਡ ਡਿਫੈਂਡਰਸ ਜੇ ਆਪਾਂ ਦੇਖੀਏ ਤਾਂ ਪੰਜ ਫੜੇ ਗਏ ਨਾ ਤਿੰਨ ਦਿਨਾਂ ਚ ਤੇ 6 ਸੋਫਿਸਟੀਕੇਟਿਡ ਪਿਸਟਲ ਫੜੇ ਗਏ 6 ਮੈਗਜ਼ੀਨ ਲਾਈਫ ਕੈਟਰੇਜ 25 ਮੋਬਾਈਲ ਫੋਨ ਕੁਝ ਹੀਰੋਨ ਹੈ 2 ਲੱਖ ਕੁਝ ਹਜ਼ਾਰ ਦੀ ਡਰਗ ਮਣੀ ਹੈ ਔਰ ਨਜਾਇਜ਼ ਸ਼ਰਾਬ ਵਗੈਰਾ ਵੀ ਕਾਫੀ ਜੜੀ ਹੈ ਔਰ ਨਸ਼ਾ ਫੜਿਆ ਗਿਆ ਉਹਦੇ ਚ ਜਿਹੜੀ ਮੇਨ ਗੱਲ ਹੈ ਕਿ ਸਾਡੀਆਂ ਅਲੱਗ-ਅਲੱਗ ਟੀਮਾਂ ਅਸੀਂ ਬਣਾਈਆਂ ਹੈ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ ਸਪੈਸ਼ਲ ਸਕਵਾਡ ਬਣਾਏ ਗਏ ਨੇ ਜਿਹੜੇ ਕਿ ਇਹਨਾਂ ਨੂੰ ਫੜ ਕੇ ਲਿਆਉਂ ਅਰੈਸਟ ਕਰਦੇ ਆ ਜਿਹੜੇ ਇਹ ਕੇਸਾਂ 'ਚ ਲੀਗਲ ਕਾਰਵਾਈ ਹੁੰਦੀ ਹੈ ਉਸ ਤੋਂ ਇਲਾਵਾ ਇਹਨਾਂ ਦੀ ਪੁਛਗਛ ਦੇ ਨਾਲ ਰਿਕਾਰਡ ਬਿਲਡਿੰਗ ਵੀ ਅਸੀਂ ਨਾਲ-ਨਾਲ ਕਰ ਰਹੇ ਆ ਸੋ ਦੈਟ ਸਾਡਾ ਡਾਟਾ ਬੈਂਕ ਜਿਹੜਾ ਹੈ ਇਹ ਪੂਰਾ ਬਣਿਆ ਰਵੇ ਔਰ ਇਹ ਜਿਹੜੀ ਕੰਟੀਨਿਊ ਕਰੇਗੀ ਜਿਹੜੀ ਮਹਿੰਮ ਹੈ ਚਾਹੇ 3 ਦਿਨ ਦੀ ਹੈਗੀ ਹੁਣ 72 ਘੰਟੇ ਦੀ ਇਹ ਡਿਫਰੈਂਟ ਸੀ ਫਿਰ ਡਿਫਰੈਂਟ ਐਸਪੈਕਟਸ ਜਿਹੜੇ ਬਾਕੀ ਨੇ ਕ੍ਰਾਈਮ ਕਰਪ ਕਰਨਦੇ ਉਹ ਵੀ ਜਿਹੜੇ ਉਹਨਾਂ ਤੇ ਵੀ ਕਾਰਵਾਈ ਇਹ ਜਾਰੀ ਰਹੇਗੀ ਕਿਉਂਕਿ ਜੇ ਜਿਵੇਂ ਯੁੱਧ ਨਸ਼ਿਆਂ ਵਿਰੋਧ ਦਾ ਇਹ ਗੈਂਗਸਟਰ ਤੇ ਵਾਰ ਹੈ ਨਵੀਂ ਮੁਹਿੰਮ ਇਹਨੂੰ ਅਸੀਂ ਇਦਾਂ ਹੀ ਅੱਗੇ ਕੰਟੀਨਿਊ ਕਰਾਂਗੇ ਔਰ ਕਮਿਸ਼ਨਰੇਟ ਪੁਲਿਸ ਦਾ ਮੈਂ ਜਿਹੜਾ ਜੇ ਤੁਹਾਡੇ ਨਾਲ ਡਿਸਕਸ ਕਰਾਂ ਕਿ ਹੁਣ ਤੱਕ 205 ਅਕਿਊਜ਼ਡ ਜਿਹੜੇ ਫੜੇ ਗਏ ਆ ਆਰਮਜ਼ ਐਕਟ ਦੇ ਵਿੱਚ ਜੇ ਆਪਾਂ 2025 ਤੋਂ ਲੈ ਕੇ ਹੁਣ ਜਨਵਰੀ ਦਾ 22 ਤਰੀਕ ਹੈਗੀ ਹੈ ਇਹ ਤੇ ਇਹ ਉਹਦੇ ਤੱਕ ਜੇ ਫਿਕਰ ਦੇਖ ਲਈਏ ਤੇ 205 ਕਿਊਜ਼ ਦੇ ਅਸੀਂ ਫੜੇ 92 ਐਫ ਆਈ ਆਰਾਂ ਹੋਈਆਂ 256 ਪਿਸਟਲ ਆਪਾਂ ਹੁਣ ਤੱਕ ਫੜੇ ਜਿੱਚ 10 ਰਵਲਵਰ ਨੇ ਔਰ ਦੋ ਰਾਈਫਲ 253 ਮੈਗਜ਼ੀਨ 453 ਕਾਰਤੂਸ ਤੇ 18 ਲੱਖ 75 ਹਜ਼ਾਰ ਹਵਾਲਾ ਜਾਂ ਗੈਂਗਸਟਰ ਮਨੀ ਜਿਹੜੀ ਹੈ ਉਹ ਬੜੀ ਸਿਗਨੀਫੀਕੈਂਟ ਰਿਕਵਰੀ ਹੈ ਔਰ ਜਿਹੜੀ ਆਰਗੇਨਾਈਜ਼ ਕ੍ਰਾਈਮ ਨੂੰ ਠੱਲ ਪਾਉਣ ਵਾਸਤੇ ਹਰੇਕ ਅਫਸਰ ਨੂੰ ਸਪੈਸ਼ਲ ਅਸੀਂ ਟਾਸ ਦਿੱਤੇ ਨੇ ਔਰ ਹਰੇਕ ਦੀ ਜਿਹੜੀ ਕਾਰਗੁਜ਼ਾਰੀ ਹੈ ਪੁਲਿਸ ਆਫੀਸਰ ਦੀ ਚਾਹੇ ਉਹ ਥਾਣਾ ਲੈਵਲ ਹੈ ਚਾਹੇ ਉਹ ਸਬਡਿਵੀਜ਼ਨ ਲੈਵਲ ਹੈ ਚਾਹੇ ਜ਼ੋਨਲ ਲੈਵਲ ਹੈ ਉਹਨੂੰ ਹਰੇਕ ਦੀ ਕਾਰਗੁਜ਼ਾਰੀ ਜਿਹੜੀ ਹੈ ਉਹਨੂੰ ਅਸੀਂ ਦੇਖ ਰਹੇ ਆਂ ਔਰ ਐਨਲਾਈਜ਼ ਕੀਤਾ ਜਾ ਰਿਹਾ ਕਿ ਕਿਹੜਾ ਪਰਫਾਰਮੈਂਸ ਕਿਸ ਤਰ੍ਹਾਂ ਦੀ ਹੈਗੀ ਹੈ ਸੋ ਇਹ ਪਰਫਾਰਮੈਂਸ ਬੇਸਡ ਵੀ ਹੈਗਾ ਗਵਰਨਮੈਂਟ ਵੱਲੋਂ ਸੋ ਮੈਨੂੰ ਉਮੀਦ ਹੈ ਕਿ ਇਹ ਦੇ ਆਉਣ ਨਾਲ ਜਿਹੜੀ ਇਹ ਆਪਰੇਸ਼ਨ ਜਿੱਦਾਂ ਚੱਲ ਰਿਹਾ ਹੈ ਇਹਦਾ ਬੜਾ ਅੱਛਾ ਇੰਪੈਕਟ ਹੋਏਗਾ ਔਨ ਗਰਾਊਂਡ ਔਰ ਜਿਹੜਾ ਕ੍ਰਿਮੀਨਲ 엘ਿਮੈਂਟਸ ਨੇ ਸਪੈਸ਼ਲੀ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਗੈਂਗਸਟਰ ਕ੍ਰਾਈਮ ਚ ਜਿਹੜੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦੇ ਉੱਤੇ ਵੀ ਜਿਹੜਾ ਕਾਨੂੰਨ ਦਾ 56 ਜਿਹੜਾ ਉਹ ਕਿੱਸਾ ਜੇ